ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸੰਗਤ ਜੀ, ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਪਿਛਲੇ ਦਿਨੀ ਤਰਨਤਾਰਨ ਜ਼ਿਲ੍ਹੇ ਦੇ ਕੈਰੋਂ ਪਿੰਡ ਦੇ ਵਿੱਚ ਜਿਹੜੀ ਇੱਕ ਵਾਰਦਾਤ ਹੋਈ ਆ, ਜਿਹਦੇ ਵਿੱਚ ਇੱਕ ਮੇਰੇ ਪਿੰਡ ਦਾ, ਮੇਰੇ ਨਾਲ ਹੀ ਘਰ ਆ ਜਿਹੜੀ ਤੁਸੀਂ ਦੇਖ ਰਹੇ ਜੇ ਨਾ, ਆ ਆਹ ਹਵੇਲੀ ਇਹਨਾਂ ਦੀ ਆ, ਮਤਲਬ ਕਿ ਸੌਰਵਪ੍ਰੀਤ ਦੀ ਹਵੇਲੀ ਆ ਇਹ, ਤੇ ਨਾਲ ਹੀ ਅਗਲੇ ਬੰਨੇ ਇਹਨਾਂ ਦਾ ਘਰ ਵਾ। ਇਹ ਸੌਰਵਪ੍ਰੀਤ ਉਹ ਵੀਰ ਵਾ ਜਿਹੜਾ ਵਿਚਾਰਾ ਕੱਲ ਮਹਿਕ ਪੰਡੋਰੀ ਵਾਲੇ ਕੇਸ ਦੇ ਵਿੱਚ ਜਿਹਦਾ ਕਤਲ ਕਰ ਦਿੱਤਾ ਗਿਆ ਕੈਰੋਂ ਫਾਟਕ ਦੇ ਉੱਪਰ। ਤੇ ਨਾਲ ਦੀ ਨਾਲ ਇੱਕ ਬੱਚੇ ਦੀ ਹੋਰ ਡੈਥ ਹੋਈ ਆ, ਉਹ ਸੀਗਾ ਪਿੰਡ ਕਰਮੋਂ ਵਾਲੇ ਦਾ, ਸਰਬਜੀਤ ਸੈਕਟਰੀ ਦਾ ਲੜਕਾ ਸਮਰ, ਠੀਕ ਹੈ ਜੀ। ਤੇ ਸੰਗਤ ਜੀ, ਅੱਜ ਸਵੇਰ ਦੀਆਂ ਬਹੁਤ ਕਾਲਾਂ ਆ ਰਹੀਆਂ ਸੀਗੀਆਂ ਮੈਨੂੰ ਕਿ ਵੀਰੇ ਜਿਹੜੀ ਤੁਹਾਡੇ ਪਿੰਡ ਵੀਰ ਦੀ ਡੈਥ ਹੋਈ ਆ, ਉਹਦੀ ਮਾਂ ਬਾਰੇ ਸਾਨੂੰ ਕੋਈ ਖਬਰ ਮਿਲ ਰਹੀ ਆ, ਨਿਊਜ਼ ਮਿਲ ਰਹੀ ਆ, ਠੀਕ ਹੈ ਜੀ। ਤੇ ਬਹੁਤ ਸਵੇਰ ਦੀਆਂ ਕਾਲਾਂ ਆ ਰਹੀਆਂ ਸੀ ਇਸ ਬਾਰੇ, ਜਿਹਦਾ ਕਰਕੇ ਮੈਂ ਹੁਣ ਲਾਈਵ ਹੋਇਆ ਵਾਂ, ਕਿਉਂਕਿ ਫੋਨ ਇੰਨੇ ਜ਼ਿਆਦਾ ਆ ਰਹੇ ਸੀਗੇ ਵੀ ਇਕੱਲੇ ਇਕੱਲੇ ਨੂੰ ਜਵਾਬ ਦੇਣਾ ਔਖਾ ਹੋ ਰਿਹਾ ਸੀਗਾ। ਤੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਵੀਰੇ ਜਿਹੜੀ ਸਮਰ ਦੀ ਡੈਥ ਹੋਈ ਆ, ਉਹ ਤੇ ਬਹੁਤ ਮਾੜਾ ਹੋਇਆ ਵਾ, ਠੀਕ ਹੈ ਜੀ, ਬੜਾ ਤਗੜਾ ਜਿਹੜਾ ਘਾਟ ਪਈ ਆ ਪਰਿਵਾਰ ਨੂੰ, ਕਿਉਂਕਿ ਉਹ ਇਕੱਲਾ ਕਰਾ ਬੱਚਾ ਸੀਗਾ। ਤੇ ਜਿਹੜੀ ਉਹਦੀ ਮਾਤਾ ਬਾਰੇ ਖਬਰ ਆ ਰਹੀ ਆ, ਕੋਈ ਫੋਨ ਲਾ ਕੇ ਕਹਿ ਰਿਹਾ ਕਿ ਵੀਰੇ ਉਹਦੀ ਮਾਂ ਨੂੰ ਮੈਂ ਅਸੀਂ ਸੁਣਿਆ ਹਾਰਟ ਅਟੈਕ ਹੋ ਗਿਆ ਵਾ, ਜਾਂ ਕੋਈ ਕਹਿ ਰਿਹਾ ਕਿ ਵੀਰ ਜੀ ਉਹਦੀ ਮਾਂ ਨਾਲ ਆਹ ਗੱਲ ਹੋ ਗਈ ਆ। ਬਹੁਤ ਖਬਰਾਂ ਆ ਰਹੀਆਂ ਵਾ, ਠੀਕ ਹੈ ਜੀ, ਤੇ ਅਫਵਾਹਾਂ ਬਹੁਤ ਆ ਰਹੀਆਂ ਵਾ। ਪਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜਾ ਸਾਡਾ ਸੌਰਵ ਵੀਰ ਵਾ, ਉਹਦੀ ਮੰਮੀ ਠੀਕ ਵਾ, ਕੋਈ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆ, ਕੋਈ ਗੱਲਬਾਤ ਨਹੀਂ ਆ, ਪਰ ਘਾਟਾ ਬਹੁਤ ਤਗੜਾ ਪਿਆ। ਬਹੁਤ ਸਦਮੇ 'ਚ ਜ਼ਰੂਰ ਵਾ ਵੀ ਬਹੁਤ ਜ਼ਿਆਦਾ, ਕਿਉਂਕਿ ਇਕੱਲਾ ਕਰਾ ਬੱਚਾ ਸੀਗਾ। ਪਰ ਐਵੇਂ ਦੀ ਕੋਈ ਗੱਲ ਨਹੀਂ ਆ ਕਿ ਕਈ ਫੋਨ ਲਾ ਕੇ ਕਹਿ ਰਹੇ ਕਿ ਉਹਦੀ ਮਾਂ ਨਾਲ ਐਦਾਂ ਹੋ ਗਿਆ, ਉਹਦੀ ਮਾਂ ਚੜ੍ਹਾਈ ਕਰ ਗਈ ਆ, ਐਂ ਹੋ ਗਿਆ, ਜੋ ਹੋ ਗਿਆ। ਚਲੋ ਜਿਹੜਾ ਜਾਣ ਵਾਲਾ ਉਹ ਚਲੇ ਗਿਆ, ਉਹਨੂੰ ਹੁਣ ਆਪਾਂ ਤੁਹਾਨੂੰ ਪਤਾ ਨਹੀਂ ਵਾਪਸ ਲਿਆ ਸਕਦੇ। ਹਾਂ, ਅਰਦਾਸ ਜ਼ਰੂਰ ਕਰਿਓ ਕਿ ਰੱਬ ਉਹਨੂੰ ਆਪਣੇ ਚਰਨਾਂ 'ਚ ਥਾਂ ਦੇਵੇ ਤੇ ਮਗਰੋਂ ਪਰਿਵਾਰ ਵਾ, ਉਹਦੀ ਮੰਮੀ ਆ, ਭੈਣ ਵਾ ਤੇ ਫਾਦਰ ਸਾਹਿਬ ਆ ਜਾਂ ਬਾਕੀ ਵੀ ਪਰਿਵਾਰ ਵਾ, ਉਹਨਾਂ ਨੂੰ ਰੱਬ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋ ਇਹੋ ਜਿਹੀ ਕੋਈ ਗੱਲ ਨਹੀਂ ਆ, ਅਸੀਂ ਸਾਰਾ ਦਿਨ ਉੱਥੇ ਹੀ ਰਹੇ, ਮੇਰੇ ਨਾਲ ਹੀ ਘਰ ਵਾ। ਆ ਤੁਹਾਨੂੰ ਮੈਂ ਦੱਸ ਦੇਵਾਂ ਕਿ ਆ ਜਿਹੜੀ ਹਵੇਲੀ ਆ, ਇਹ ਉਹਨਾਂ ਦੀ ਹਵੇਲੀ ਆ, ਠੀਕ ਹੈ। ਆਹ ਆਪਣਾ ਘਰ ਵਾ, ਹਵੇਲੀ ਦੇ ਅਗਲੇ ਬੰਨੇ ਉਹਨਾਂ ਦਾ ਸੌਰਵ ਵੀਰ ਉਹਨਾਂ ਦਾ ਘਰ ਵਾ। ਤੇ ਇਹੋ ਜਿਹੀ ਕੋਈ ਗੱਲਬਾਤ ਨਹੀਂ ਆ, ਇਹ ਝੂਠੀ ਅਫਵਾਹ ਵਾ। ਵੀ ਚਲੋ ਅਰਦਾਸ ਕਰਿਓ ਸੌਰਵ ਦੀ ਮਾਤਾ ਦੀ ਤੇ ਜਿਹੜਾ ਵਿਚਾਰਾ ਉਹ ਸਮਰ ਆ ਜਿਹੜਾ ਕਰਮੂਵਾਲ ਦਾ, ਸਰ- ਸਰਬਜੀਤ ਸਿੰਘ ਸੈਕਟਰੀ ਆ, ਉਹਨਾਂ ਦੀਆਂ ਮਾਵਾਂ ਦੀ ਅਰਦਾਸ ਕਰਿਓ ਕਿ ਰੱਬ ਉਹਨਾਂ ਨੂੰ ਲੰਮੀਆਂ ਉਮਰਾਂ ਦੇਵੇ ਤੇ ਆ ਜਿਹੜਾ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਜਿਹੜਾ ਸਦਮਾ ਬਹੁਤ ਤਗੜਾ ਲੱਗਾ।
ਤੇ ਬਾਕੀ ਕੋਈ ਬੱਚਿਆਂ ਦਾ ਸਾਡਿਆਂ ਦਾ ਕੋਈ ਇਹੋ ਜਿਹਾ ਬੈਕਗਰਾਉਂਡ ਨਹੀਂ ਸੀ ਹੈਗਾ ਕਿ ਵੀ ਉਹ ਗੈਂਗਸਟਰ ਟਾਈਪ ਸੀਗੀ। ਪਲੱਸ ਟੂ ਦੇ ਵਿੱਚ ਪੇਪਰ ਦੇ ਕੇ ਤੇ ਕਾਲਜ ਦੇ ਵਿੱਚ ਐਡਮਿਸ਼ਨ ਲਈ ਸੀ ਤੇ ਤੁਹਾਨੂੰ ਪਤਾ ਕਿ ਨਵੇਂ ਨਵੇਂ ਯਾਰ ਦੋਸਤ ਮਿਲਦੇ ਆ, ਪਰ ਬੜਾ ਹੀ ਜਿਹੜਾ ਸਮਰ ਆ ਬੜਾ ਲਾਇਕ ਬੱਚਾ ਸੀਗਾ। ਜਦੋਂ ਇੱਥੋਂ ਦੀ ਲਾਗੋਂ ਦੀ ਲੰਘਦਾ ਸੀ, ਸਤਿ ਸ਼੍ਰੀ ਅਕਾਲ ਬੁਲਾ ਕੇ ਲੰਘਦਾ ਸੀਗਾ, ਫਤਿਹ ਬੁਲਾ ਕੇ ਲੰਘਦਾ ਸੀ। ਪਰ ਅੱਜ ਉਹਨਾਂ ਬੱਚਿਆਂ ਦੇ ਸੰਸਕਾਰ ਕਰਨ ਲੱਗੇ ਸਾਡੇ ਪਿੰਡ ਦੇ ਜਿਹੜੇ ਗ੍ਰੰਥੀ ਸਿੰਘ ਆ ਜੀ, ਬਾਬਾ ਸੁਖਵਿੰਦਰ ਸਿੰਘ ਜੀ ਪੱਕੇ ਡੇਰੇ ਤੋਂ, ਜਿਨ੍ਹਾਂ ਨੂੰ ਛੋਟਾ ਨਾਮ ਬਾਬਾ ਕੁੱਕੂ ਜੀ ਵੀ ਕਹਿੰਦੇ ਆ। ਇੰਨੀਆਂ ਅਰਦਾਸਾਂ ਸਾਰੀ ਉਮਰ ਹੋ ਗਿਆ ਉਹਨਾਂ ਦਾ ਉਹਨਾਂ ਨੂੰ ਪਾਠ ਕਰਦਿਆਂ ਨੂੰ, ਠੀਕ ਹੈ ਜੀ। ਬਹੁਤ ਅਰਦਾਸਾਂ ਕੀਤੀਆਂ, ਭੋਗਾਂ ਤੇ ਵੀ ਅਰਦਾਸਾਂ ਕੀਤੀਆਂ, ਜਨਮਾਂ ਉਹਨਾਂ ਦੇ ਖੁਸ਼ੀ ਦੇ ਟਾਈਮਾਂ ਤੇ ਵੀ ਅਰਦਾਸਾਂ ਕੀਤੀਆਂ, ਪਰ ਅੱਜ ਗ੍ਰੰਥੀ ਸਿੰਘ ਜੀ ਨੂੰ ਅਰਦਾਸ ਕਰਦੇ ਕੰਬਦੇ ਮੈਂ ਆਪਣੀ ਅੱਖਾਂ ਨਾਲ ਵੇਖਿਆ, ਬੋਲ ਕੰਬਦੇ ਸੀ ਉਹਨਾਂ ਦੇ। ਫਿਰ ਉਹਨਾਂ ਮਹਾਂ ਕਿਤੇ ਅਰਦਾਸ ਕੀਤੀ। ਅਰਦਾਸ ਕਰਨ ਤੋਂ ਬਾਅਦ ਮੈਂ ਨਾਲ ਹੀ ਖੜਾ ਸੀਗਾ ਤੇ ਮੈਨੂੰ ਤੇ ਨਾਲ ਮੇਰੇ ਗੁਰਲਾਲ ਵੀਰ ਉਹਨਾਂ ਨੂੰ ਕਹਿੰਦੇ ਕਿ ਮਹਾਂ ਕਿਤੇ ਅਰਦਾਸ ਹੋਈ, ਅਰਦਾਸ ਨਹੀਂ ਸੀ ਹੋ ਰਹੀ, ਕਿਉਂਕਿ ਹੱਥੀਂ ਪਾਲੇ ਬੱਚੇ ਜਦੋਂ ਤੋਰਨੇ ਪੈਣ ਤੇ ਵੱਡੇ ਵੱਡੇ ਜਿਹੜੇ ਮਹਾਂਬਲੀ ਆ ਉਹ ਵੀ ਡੋਲ ਜਾਂਦੇ ਆ। ਤੇ ਫਿਰ ਅਸੀਂ ਕਲਯੁਗੀ ਜੀਵਾਂ ਤੇ ਬੜਾ ਤਗੜਾ ਘਾਟਾ ਪਿਆ, ਬੜਾ ਚੰਗਾ ਪਰਿਵਾਰ ਸੀਗਾ। ਮੈਂ ਜਿਵੇਂ ਕੱਲ੍ਹ ਵੀਡੀਓ 'ਚ ਵੀ ਦੱਸਿਆ ਸੀਗਾ ਵੀ ਸਾਡੀ ਜਿਹੜੀ ਠੇਕੇ ਤੇ ਪੈਲੀ ਉਹਨਾਂ ਕੋਲ ਹੁੰਦੀ ਆ ਤੇ ਜਿਹੜੇ ਉਸ ਬੱਚੇ ਦੇ ਦਾਦਾ ਜੀ ਸਰਦਾਰ ਨਿਰਮਲ ਸਿੰਘ ਜਥੇਦਾਰ, ਉਹਨਾਂ ਸਾਡਾ ਬਹੁਤ ਸਾਥ ਦਿੱਤਾ ਸੀਗਾ, ਕਿਉਂਕਿ ਮੇਰੇ ਡੈਡ ਦੀ ਡੈਥ ਤਰਾਨਵੇਂ ਵਿੱਚ ਹੋ ਗਈ ਸੀ, ਉਦੋਂ ਮੈਂ ਚਾਰ ਸਾਲ ਦਾ ਸੀਗਾ। ਤੇ ਮੇਰੀਆਂ ਜਦੋਂ ਭੈਣਾਂ ਦੇ ਵਿਆਹ ਕਰਨੇ ਸੀਗੇ, ਸਾਨੂੰ ਬਹੁਤ ਸਹਿਯੋਗ ਦਿੰਦੇ ਰਹੇ ਆ, ਬਹੁਤ ਸਾਥ ਦਿੰਦੇ ਰਹੇ ਆ, ਸਾਨੂੰ ਮਦਦ ਮਾਲੀ ਮਦਦ ਕਰ ਦਿੰਦੇ ਰਹੇ ਤੇ ਬੜੇ ਨੇਕ ਸੁਭਾਅ ਦੇ ਸੀਗੇ ਪਰਿਵਾਰ, ਠੀਕ ਆ। ਹਰਮਨ ਉਹਨਾਂ ਦਾ ਬੱਚਾ, ਬਾਊ ਬੱਚਾ ਵਾ, ਬੜੇ ਵਧੀਆ ਪਰਿਵਾਰ ਸੀਗੇ, ਪਰ ਅੱਜ ਸਦਮੇ ਦੇ ਵਿੱਚ ਆ। ਅਰਦਾਸ ਜ਼ਰੂਰ ਕਰਿਓ ਉਹਨਾਂ ਦੀ ਤੇ ਤਾਂ ਜੋ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਮੇਰੇ ਕੋਲੋਂ ਬੱਚਾ ਜਿਹੜਾ ਸੀਗਾ ਸੌਰਵ ਸੀਗਾ, ਦੋ ਹਜ਼ਾਰ ਕੋਈ ਪੰਦਰਾਂ ਦੇ ਵਿੱਚ ਮੇਰੇ ਕੋਲ ਟਿਊਸ਼ਨ ਵੀ ਪੜ੍ਹਦਾ ਹੁੰਦਾ ਸੀ, ਅੱਜ ਤੋਂ ਦਸ ਸਾਲ ਪਹਿਲਾਂ, ਜਦੋਂ ਦੂਜੀ ਤੀਜੀ ਚੌਥੀ ਕਲਾਸ 'ਚ ਹੋਊਗਾ ਉਦੋਂ। ਤੇ ਚਲੋ ਵਾਹਿਗੁਰੂ ਭਲਾ ਕਰੇ ਤੇ ਅਰਦਾਸ ਕਰਿਓ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਉਹ ਚੰਗੇ ਰਸਤੇ ਤੇ ਜਾਵੇ। ਤੇ ਜੇਕਰ ਤੁਹਾਨੂੰ ਇੱਦਾਂ ਦਾ ਕੋਈ ਲੱਗਦਾ ਵਾ ਕਿ ਕੋਈ YouTube ਤੇ, Instagram ਤੇ ਜਾਂ Facebook ਤੇ ਇੱਦਾਂ ਗਲਤ ਮਲਤ ਬੋਲ ਰਿਹਾ ਵਾ, ਤੇ ਉਸ ਨੂੰ ਲਾਈਕ ਸ਼ੇਅਰ ਕਰਨ ਦੀ ਬਜਾਏ ਉਸ ਬੰਦੇ ਨੂੰ ਰਿਪੋਰਟ ਕਰਿਆ ਕਰੋ, ਤਾਂ ਜੋ ਇਹੋ ਜਿਹੇ ਜਿਹੜੇ ਆ ਵਾਰਦਾਤਾਂ ਜਿਹੜੀਆਂ ਗਾਂਹ ਤੋਂ ਨਾ ਹੋਣ। ਸੋ ਚਲੋ ਹੁਣ ਮੈਂ ਲਾਸਟ ਤੇ ਇਹੋ ਦੱਸਣਾ ਸੀਗਾ ਕਿ ਜਿਹੜਾ ਸਾਡਾ ਸਮਰ ਵਾ, ਉਹਦੀ ਮੰਮੀ ਵੀ ਵਾਹਿਗੁਰੂ ਦੀ ਮਿਹਰ ਨਾਲ ਠੀਕ ਵਾ। ਸਦਮੇ ਤੇ ਜ਼ਰੂਰ ਆ, ਤੁਹਾਨੂੰ ਪਤਾ, ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਚੜ੍ਹਦੀ ਕਲਾ ਦੇ ਵਿੱਚ ਆ, ਕਿਉਂਕਿ ਨੌਜਵਾਨ ਪੁੱਤ ਪੂਰਾ ਹੋਇਆ ਵਾ, ਚੜ੍ਹਦੀ ਕਲਾ 'ਚ ਤੇ ਰਹਿਣਾ ਤੁਹਾਨੂੰ ਪਤਾ ਵਾ ਵੀ ਔਖਾ ਵਾ। ਸਦਮੇ 'ਚ ਆ ਪਰ ਤੰਦਰੁਸਤ ਵਾ, ਵਾਹਿਗੁਰੂ ਅੱਗੇ ਅਰਦਾਸ ਕਰਿਓ। ਤੇ ਜਿਹੜਾ ਦੂਜਾ ਵਾ ਕਰਮੂਵਾਲ ਵਾਲਾ ਬੱਚਾ ਵਾ, ਉਹਦੀ ਮਾਂ ਵੀ ਠੀਕ ਆ, ਚੜ੍ਹਦੀ ਕਲਾ 'ਚ ਆ। ਉਹਦੇ ਅਸੀਂ ਪਿੰਡੋਂ ਹੋ ਕੇ ਆਏ ਸੀਗੇ ਅੱਜ ਸਵੇਰੇ ਕਰਮੂਵਾਲ ਤੋਂ। ਤੇ ਇਹ ਅਫਵਾਹ ਵਾ ਇੱਕ, ਇਸ ਅਫਵਾਹ ਤੋਂ ਬਚੋ। ਹਾਂ, ਜ਼ਰੂਰ ਅਰਦਾਸਾਂ ਜ਼ਰੂਰ ਕਰਿਓ, ਕਿਉਂਕਿ ਇਸ ਟਾਈਮ ਉਹਨਾਂ ਦੋਵਾਂ ਮਾਵਾਂ ਨੂੰ ਤੁਹਾਡੀਆਂ ਅਰਦਾਸਾਂ ਦੀ ਬਹੁਤ ਲੋੜ ਆ। ਤੁਸੀਂ ਅਰਦਾਸ ਕਰੋ ਕਿ ਮਾਵਾਂ ਸਾਡੀਆਂ, ਉਹਨਾਂ ਨੂੰ ਰੱਬ ਇਹ ਜਿਹੜਾ ਐਡਾ ਤਗੜਾ ਸਦਮਾ ਲੱਗਾ ਵਾ, ਉਹ ਸਦਮੇ ਤੋਂ ਝੱਲਣ ਦਾ ਬਲ ਬਖਸ਼ੇ ਜੀ, ਉਹਨਾਂ ਪਿਓਾਂ ਨੂੰ ਬਲ ਬਖਸ਼ੇ, ਹਰਮਨ ਉਹਨਾਂ ਨੂੰ ਤੇ ਹਮੀਪ ਉਹਨਾਂ ਨੂੰ, ਰਵਿੰਦਰ ਉਹਨਾਂ ਨੂੰ, ਸਾਰੇ ਜਿਹੜੇ ਬੱਚੇ ਆ, ਜਿਹੜੇ ਉਹਨਾਂ ਦੇ ਭਰਾ ਵਾ, ਉਹਨਾਂ ਨੂੰ ਹਿੰਮਤ ਦੇਵੇ ਰੱਬ, ਇਹ ਅਰਦਾਸ ਕਰਿਓ ਜੀ। ਸੋ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।